ਤੂੰ ਪਤਾ ਅਹ, ਹਜੇ ਨਹੀਂ, ਹਜੇ ਨਹੀਂ ਕਾ ਫੇਰ ਦੇਖਾਂਗੇ। ਐ ਜੇ ਤੂੰ ਟਾਲਾ ਮਾਰ, ਕੋਲੀ ਫੋਨ ਚੱਕ ਲਈ ਜਾਂਦਾ ਇਹਦੇ ਹਨਾ, ਸਸਪੈਂਸ ਆ ਫੇਰ ਹੀ ਬਣੂ, ਠੀਕ ਹੈ? ਐ ਤਾਂ ਸਾਹਮਣੇ ਇਕੱਲੇ ਦਾ ਲੋਟ ਨਹੀਂ ਹੋਣਾ, ਠੀਕ ਹੈ? ਉਹ ਕਿਹਦਾ ਫੋਨ ਹੈ?
ਕਾਲੇ ਦੇ ਘਰੇ ਛੇਤੀ ਆ।
ਉਹ ਮਾਂ ਦਾ ਕਹਿੰਦੀ ਸੀ ਆਉਣ ਨੂੰ ਵੀ ਆ ਵੀ ਆਉਣ।
ਹੂੰ, ਮਾਂ ਦਾ ਕਾਹਨੂੰ ਹੂੰ ਮੈਂ ਭਣੋਈਏ ਦਾ ਕਹੂੰਗੀ।
ਇੱਧਰ ਕਹਿੰਦੇ ਪਤਾ ਨੀ ਕੀ ਬੱਚਾ
ਹੈ।
ਅੱਗ ਮੱਚ ਗਈ।
ਕਬਰ ਚੱਲ ਫਿਰ ਕੀ ਇਹਦਾ ਆਪਾਂ ਕੀ ਬਣਾਵਾਂਗੇ?
ਕਾਹਦਾ?
ਜਿਵੇਂ ਇਹ ਦੱਸੂ ਕਾਲੇ ਨੂੰ ਵੀ ਪਤਾ ਨਹੀਂ ਜੇ ਬੁੜਾ ਜਿਹਾ ਆਇਆ ਸੀ, ਪਤਾ ਨਹੀਂ ਕੀ ਸੁੱਟ ਗਿਆ, ਇਹਨੇ ਪੁੱਛ ਲਿਆ ਪਤਾ ਨਹੀਂ ਕੀ ਸੀ, ਮੈਨੂੰ ਤਾਂ ਦਿਖਾਇਆ ਨਹੀਂ ਕੀ ਸੀਗਾ, ਕੀ ਕਹੂ ਇਹ ਹਨਾ?
ਪੰਜ ਰੱਟ ਨਾ ਵੱਜੇ ਪੜਪੜੀ ਜੱਜ ਮੈਂ ਜੁੜੀ ਹੋਣਗੇ।
ਇਹ ਤਾਂ ਆ ਵੀ ਕੱਢਣ ਲੱਗਾ।
ਹੈ ਤਾਂ ਹੋ ਸੀ।
ਕੀ ਕਹੀ ਇਹਨੂੰ? ਮੈਂ ਤਾਂ ਕਹੂੰਗੀ ਕੁਝ ਨਹੀਂ ਸੁੱਟ ਕੇ ਗਿਆ, ਇਹਨੂੰ ਭੁਲੇਖਾ ਲੱਗਿਆ ਹੋਊ।
ਹੈਂ? ਹਾਂ, ਕੋਣ ਟੰਗਾ ਭੁਲੇਖਾ ਲੱਗਿਆ ਇਹਨੂੰ।
ਸਿਮ ਸੁਮ ਕੋਈ
ਨਾ ਭੁਲੇਖਾ ਲੱਗ ਗਿਆ, ਮੈਂ ਕਿਤੇ ਅੰਨੀ ਆ, ਸਾਫ਼ ਨਹੀਂ ਨਾ।
ਘਰ ਵਾਲੇ ਨੰਬਰ ਤੋਂ ਤਾਂ ਉਹ ਲਾ ਨਹੀਂ ਸਕਦੀ ਵੀ ਬਾਹਲਾ ਸਿਮ ਸੁਮ ਕੋਈ ਨੰਬਰ ਸਿੱਟ ਗਿਆ ਹੋਵੇ ਵੀ ਆਹ ਨੰਬਰ ਤੇ ਫੋਨ ਕਰ ਲਿਆ ਕਰ ਐਵੇਂ ਐਵੇਂ ਜਾਂ ਕੋਈ ਸਿਮ।
ਪਤਾ।
ਜਨਰੇਟਰ ਵੀ ਲੱਗ ਰਿਹਾ ਹੇਠਾਂ ਨੂੰ ਪਤਾ।
ਮੈਨੂੰ ਪਤਾ ਸੀ ਟੌਫੀ ਸਿੱਟ ਕੇ ਗਿਆ।
ਅਰਜਾ ਨੂੰ ਬੇਬੇ ਗੱਲ ਕਰ ਲਾਂਗੇ, ਉਹਨੂੰ ਸਮਝਾ ਲਾਂਗੇ।
ਹਾਂ।
ਇਹ ਗੋਲੀਆਂ ਸੱਚੀ।
ਟੌਫੀਆਂ ਮਾਰ ਗਿਆ ਦੋ ਕੇ।
ਜਾਂ ਉਹ ਹੋ ਵੀ ਨਾ ਰੇ ਕੱਲੀ ਹੋਵੇ, ਉਹ ਅੰਦਰ ਮਾੜਾ ਮੋਟਾ।
ਤੂੰ ਅੰਦਰ ਹੋਵੇਂ ਬਈ ਯਾਰ।
ਉਹਦਾ ਸੱਕ।
ਮੈਂ ਤਾਂ ਹੈ ਹੀ ਨਹੀਂ।
ਤੂੰ ਹੈ ਨਹੀਂ ਬਸ।
ਮੈਂ ਤਾਂ ਕੰਮ ਤੇ ਆ।
ਖੜਾ ਸੀ ਨਾ।
ਜਾਂ ਇਹ ਉੱਠ ਕੇ ਅੰਦਰ ਜਾ ਵੜੇ।
ਉਹਦਾ ਬਸ ਐਂ ਪਤਾ ਲੱਗੇ ਵੀ ਕੀ ਸਿੱਟਿਆ ਹੈਗਾ ਵੀ।
ਅੱਜ ਬੁੜਾ
ਜੇ ਉੱਠ ਕੇ ਅੰਦਰ ਜਾ ਵੜੇ
ਅੱਜ ਇੱਥੇ ਖੜਾ ਸੀਗਾ ਇਹ ਪੂਰੇ ਗੱਟਮੱਟ ਕਰੀ ਤੂੰ ਐਂ ਦੇਖੀ।
ਹਾਂ, ਇਹ ਜਾਲੀ ਜੁਲੀ।
ਹਨਾ?
ਮੈਂ ਆ ਰਿਹਾ ਵਿੱਚ।
ਹਾਂ।
ਅਰੇ ਆ ਜਾਲੀ ਸਿੱਧੀ ਦੇਖ।
ਹੁਣ ਵੀ ਆ ਰਿਹਾ।
ਤੇਰਾ ਫੋਨ ਵੀ ਆ ਰਿਹਾ।
ਗੋਲੀਆਂ ਤਾਂ ਉਹਨੂੰ ਪਤਾ ਨਾ ਲੱਗੇ।
ਮੈਂ ਠੀਕ ਹੈ, ਠੀਕ ਹੈ।
ਇਹ ਉੱਠ ਕੇ ਅੰਦਰ ਵੜ
ਚੱਲ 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 ਚੱਲ, ਪਹਿਲਾਂ ਸਾਡਾ ਸੀਨ ਲੈ ਵੀ ਮੈਂ ਆ ਗਿਆ ਮੈਂ।
ਇਹ ਮੇਕਿੰਗ ਤਾਂ ਰੱਖੋਗੇ?
ਠੀਕ ਹੈ।
ਆਹ ਕੱਢਣੀ ਹੋਈ ਇਹ। ਉਹਦਾ ਕੱਲੇ ਦਾ ਹੋਊ ਸੀਨ ਹੁਣ।
ਕਾਲੇ ਤੂੰ ਲੈ ਜਾ ਸੀਨ ਯਾਰ ਆਹ ਵਧੀਆ।
ਇੱਧਰ ਸੀਨ ਲੈਣਾ ਕਾਲੇ ਦਾ।